ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਦੇ ਲਈ ਆਪਾਂ ਲੈ ਕੇ ਪਹੁੰਚੇ ਹਾਂ ਤੁਹਾਨੂੰ ਮਿੱਤਰੋ ਮੋਗੇ ਜ਼ਿਲ੍ਹੇ ਦੇ ਮਾਣਮੱਤੇ ਨਗਰ ਪਿੰਡ ਕਿਹੜਾ ਸੀ ਵੀਰੇ?
ਤਲਵੰਡੀ ਭੰਗੇਰੀਆਂ ਵੀਰੇ।
ਤਲਵੰਡੀ ਭੰਗੇਰੀਆਂ ਪਿੰਡ ਦੇ ਵਿੱਚ ਆਪਾਂ ਇਸ ਟਾਈਮ ਮੌਜੂਦ ਹਾਂ। ਮੋਗੇ ਜ਼ਿਲ੍ਹੇ ਦਾ ਪਿੰਡ ਆ। ਜਦੋਂ ਤੁਸੀਂ ਮੋਗੇ ਆ ਗਏ, ਮੋਗੇ ਤੋਂ ਦਸਾਂਝ ਰੋਡ ਫੜ ਕੇ ਸਿੱਧਾ ਮਿੱਤਰੋ ਪੁਲ ਦੇ ਥੱਲੋਂ ਦੀ ਹੁੰਦੇ ਹੋਏ ਤੁਸੀਂ ਪਿੰਡ ਦੇ ਵਿੱਚ ਪਹੁੰਚ ਜਾਣਾ ਤਲਵੰਡੀ ਭੰਗੇਰੀਆਂ ਦੇ ਵਿੱਚ। ਤੇ ਤਲਵੰਡੀ ਭੰਗੇਰੀਆਂ ਪਿੰਡ ਦੇ ਵਿੱਚ ਜਦੋਂ ਤੁਸੀਂ ਆ ਗਏ ਨਾ ਮਿੱਤਰੋ, ਜਿਸ ਘਰ ਦੇ ਵਿੱਚ ਮੈਂ ਮੌਜੂਦ ਆ, ਬਾਈ ਹੁਣਾਂ ਦੀ ਮਿਹਨਤ ਨੂੰ ਸਲਾਮ ਕਰਦਾ ਵੀਡੀਓ ਸ਼ੁਰੂ ਕਰਨ ਲੱਗਾ, ਕਿਉਂਕਿ ਇਹਨਾਂ ਭਰਾਵਾਂ ਦੀ ਮਿਹਨਤ ਨੂੰ ਸਲਾਮ ਇਸ ਕਰਕੇ ਆ ਬਾਈ, ਇਹ ਭਰਾ ਵੀ ਬਰੀਡਿੰਗ ਦੇ ਉੱਤੇ ਪੂਰਾ ਜ਼ੋਰ ਲਾਉਂਦੇ ਪਏ ਇਸ ਟਾਈਮ ਤੇ। ਮੈਂ ਉਹ ਫਾਰਮ ਨੂੰ ਸਜਦਾ ਕਰਦਾ, ਉਸ ਇਨਸਾਨ ਨੂੰ ਮੇਰਾ ਸਿਰ ਝੁਕਦਾ ਜਿਹੜਾ ਬਰੀਡਿੰਗ ਦੇ ਉੱਤੇ ਕੰਮ ਕਰਦਾ, ਕਿਉਂਕਿ ਬਈ ਕਾਮਯਾਬੀ ਦੀ ਪਹਿਲੀ ਮੰਜ਼ਿਲ ਬਰੀਡਿੰਗ ਆ। ਤੇ ਜਿਨ੍ਹਾਂ ਭਰਾਵਾਂ ਦੇ ਕੋਲੇ ਮੈਂ ਆਇਆ ਵਾਂ, ਇਹ ਭਰਾ ਵੀ ਲਾਈਵ ਚਵਾਈ ਕਰਾਈ ਹੋਈ ਆ ਇਹਨਾਂ ਨੇ ਮੈਂਹ ਦੀ। ਮਿੱਤਰੋ ਵੱਡੀ ਮੈਂਹ ਤੁਹਾਨੂੰ ਦਿਖਾਊਂਗਾ ਜਿਹਦੀ ਲਵਾਈ ਲਾਈਵ ਚਵਾਈ ਦਾ ਰਿਕਾਰਡ ਆ। ਸਾਰੇ ਜਾਨਵਰ ਹੀ ਬਾਈ ਉਹਨਾਂ ਦੇ ਕੋਈ ਸ਼ੌਂਕ ਦੇ ਨਾਲ ਰੱਖੇ ਹੋਏ ਆ, ਗਾਵਾਂ ਵੀ ਆ, ਮੱਝਾਂ ਵੀ ਆ। ਆਜੋ ਕਰਦੇ ਆ ਗੱਲਬਾਤ, ਅਗਲੀ ਜਾਣਕਾਰੀ ਦੇ ਲਈ ਵੀਰੇ ਨੂੰ ਮਿਲਦੇ ਆ। ਸਤਿ ਸ਼੍ਰੀ ਅਕਾਲ ਵੱਡੇ ਬਾਈ, ਕੀ ਹਾਲ ਚਾਲ ਬਾਈ?
ਸਤਿ ਸ਼੍ਰੀ ਅਕਾਲ ਵੀਰੇ ਜੀ, ਸਤਿ ਸ਼੍ਰੀ ਬਹੁਤ ਵਧੀਆ, ਤੁਸੀਂ ਦੱਸੋ ਵੀਰੇ?
ਸਿਹਤਾਂ ਦੇ ਪਰਿਵਾਰ ਵੀਰੇ ਚੜ੍ਹਦੀ ਕਲਾ ਚ ਸਾਰੇ, ਸ਼ੁਕਰ ਆ ਰੱਬ ਦਾ।
ਹਾਂਜੀ, ਸਾਰੇ ਵਧੀਆ ਜੀ। ਹਾਂਜੀ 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 ਹਾਂਜੀ।
ਅੱਛਾ, ਨਾਮ ਵੀਰੇ ਆਪਣਾ ਕੀ ਆ ਗਿਆ ਬਾਈ?
ਨਾਮ ਵੀਰੇ ਅਰਸ਼ਪ੍ਰੀਤ ਸਿੰਘ ਮੇਰਾ ਜੀ। ਹਾਂਜੀ ਹਾਂਜੀ।
ਅਰਸ਼ਪ੍ਰੀਤ ਸਿੰਘ। ਅਰਸ਼ ਵੀਰੇ, ਘਰ ਆਪਣਾ ਬਾਹਰ ਆ ਗਿਆ ਖੇਤਾਂ 'ਚ ਨਾ,
ਹਾਂ, ਖੇਤਾਂ 'ਚ ਆਪਣਾ ਜੀ ਰੌਲੀ ਵਾਲੇ ਰਾਹ 'ਤੇ ਜੀ ਬਾਰ ਬਾਰ। ਹਾਂ, ਹਾਂਜੀ ਹਾਂਜੀ।
ਰੌਲੀ ਵਾਲੇ ਰਾਹ ਤੇ ਬਾਹਰ ਬਾਹਰ। ਠੀਕ ਆ। ਅੱਛਾ ਅਰਸ਼ ਵੀਰੇ, ਫਿਰ ਜਾਨਵਰ ਬਰੀਡਿੰਗ ਦੇ ਉੱਤੇ ਹੀ ਸਾਰਾ ਜ਼ੋਰ ਆ?
ਹਾਂਜੀ ਹਾਂਜੀ, ਮੇਨ ਆਪਣਾ ਵੀਰੇ ਹੁਣ ਫੋਕਸ ਬਰੀਡਿੰਗ ਤੇ ਹੀ ਆ।
ਹੂੰ, ਕਿਹੜੇ ਸਣ ਤੋਂ ਪਾਲਿਆ ਵੀਰੇ?
ਬਾਕੀ ਇਹ ਵੀਰੇ ਆਪਣਾ ਹੋ ਗਏ ਬਚਪਨ ਤੋਂ ਹੀ ਸੀ ਆਪਾਂ ਨੂੰ ਸ਼ੌਂਕ ਦਾ।
ਇਹ ਪਸ਼ੂਆਂ ਦਾ ਸ਼ੌਂਕ ਬਚਪਨ ਤੋਂ ਹੀ ਆ।
ਹਾਂਜੀ ਹਾਂਜੀ।
ਬਰੀਡਿੰਗ ਦੇ ਉੱਤੇ ਕਦੋਂ ਦਾ ਜ਼ੋਰ ਦੇ ਰਿਹਾ?
ਬਾਕੀ ਮੇਰੇ ਵੀਰੇ ਇਹ ਵੀਰੇ ਤਿੰਨ ਚਾਰ ਸਾਲਾਂ ਦਾ ਆਪਣਾ ਹੁਣ ਲੱਗਾ ਹੋਇਆ ਪੂਰਾ ਜ਼ੋਰ।
ਠੀਕ ਆ ਬਈ, ਕਿਆ ਬਾਤ, ਵਧੀਆ ਰਿਜ਼ਲਟ ਮਿਲ ਰਿਹਾ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਬਾਕੀ ਮੇਰੇ ਵੀ ਆਪਾਂ ਏ ਆਈ ਆਪ ਕਰੀ ਦੀ ਆ। ਹਾਂ ਹਾਂ, ਹਾਂਜੀ ਹਾਂਜੀ, ਆਪਣਾ ਲੋਕਲ ਵੀ ਆਪਾਂ ਕਰੀ ਦੀ ਆ।
ਅੱਛਾ, ਏ ਆਈ ਵੀ ਆਪ ਹੀ ਕਰਦਾ, ਕਿਆ ਬਾਤ ਹੈ ਵੀ, ਪਿੰਡਾਂ ਦੇ ਵਿੱਚ ਵੀ ਆਪ ਹੀ ਕਰਤੀ ਵੀ, ਮਾਨਾ ਵੈਟਰਨਰੀ ਪ੍ਰੈਕਟਿਸ ਦਾ ਕੰਮ ਹੈਗਾ ਨਾਲ, ਕਿਆ ਬਾਤ ਆ ਵੀਰੇ।
ਹਾਂਜੀ ਹਾਂਜੀ ਹਾਂ, ਹਾਂਜੀ ਹਾਂਜੀ। ਹਾਂਜੀ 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 ਹਾਂਜੀ। ਹਾਂਜੀ
ਅੱਛਾ ਅਰਸ਼ ਵੀਰੇ, ਫਿਰ ਲੋਕਲ ਪਿੰਡ ਜਾ ਆਉਣਾ ਇੱਥੇ ਨੇੜੇ ਤੇੜੇ ਸਾਰੇ ਪਿੰਡ, ਜੇ ਕੋਈ ਕਹੇ ਵੀ ਮੰਨ ਲਾ ਫੋਨ ਫਾਨ ਲਾਲੇ ਰਾਤ ਬਰਾਤੇ ਜਦੋਂ ਮਰਜ਼ੀ ਹੈ।
ਹਾਂਜੀ, ਸਾਰੇ ਵੀਰੇ ਆਪਣੇ। ਹਾਂਜੀ ਹਾਂਜੀ। ਹਾਂਜੀ, ਜਦੋਂ ਮਰਜ਼ੀ ਵੀਰੇ।
ਠੀਕ ਆ ਵੱਡੇ ਬਈ, ਠੀਕ ਆ।
ਹਾਂਜੀ ਹਾਂਜੀ।
ਅੱਛਾ ਅਰਸ਼ ਵੀਰੇ, ਡ- ਇਹ ਔ- ਮਤਲਬ ਡਾਕਟਰੀ ਦੇ ਨਾਲ ਨਾਲ ਕੀਤਾ, ਫਿਰ ਤੇਰਾ ਘਰੇ ਸ਼ੌਂਕ ਨਾਲ ਪਸ਼ੂ ਸਾਂਭਣ ਦਾ, ਕਿਆ ਬਾਤ ਆ ਵੀਰੇ।
ਹਾਂਜੀ ਹਾਂਜੀ, ਪਸ਼ੂ ਵੀ ਆਪਣੇ ਨਾਲ ਰੱਖੇ ਨੇ ਵੀਰੇ।
ਅੱਛਾ ਇੱਕ ਗੱਲ ਮੈਨੂੰ ਦੱਸੀ ਵੀ ਜਿਹੜੀ ਤੂੰ ਬਰੀਡਿੰਗ ਕਰਦਾ ਚਾਹਣਾ, ਸੀਮਨ ਕਿਹੜੇ ਵਰਤਦਾ ਤੂੰ ਇਸ ਟਾਈਮ ਉੱਤੇ?
ਹਾਂਜੀ। ਜ਼ਿਆਦਾ ਵੀਰੇ ਆਪਾਂ ਸੀ I R B Hisar ਦੇ ਤੇ ਗੜਵਾਸੂ ਦੇ ਵੀਰੇ।
ਠੀਕ ਆ, ਗੜਵਾਸੂ ਦੇ ਵੀ ਇਹਨਾਂ ਦਾ ਰਿਕਾਰਡ ਤੁਹਾਡੇ ਸਾਹਮਣੇ ਆ, ਵੀ ਵਿਸ਼ਵਾਸ ਵਾਲਾ ਹੀ ਸੀ।
ਹਾਂਜੀ ਹਾਂਜੀ। ਹਾਂਜੀ ਹਾਂਜੀ, ਸਾਰੇ ਸਾਹਮਣੇ ਆ।
ਹੁਣ ਮੰਨ ਲਾ ਗੱਲ ਇਹ ਆ ਨਾ ਵੀਰੇ, ਡਾਕਟਰ ਤੇ ਹੁੰਦੀ ਆ ਵੀ ਜੇ ਆਪਾਂ ਚੰਗਾ ਸੀਮਨ ਭਰਾਂਗੇ ਤੇ ਜੇ ਡਾਕਟਰ ਨੂੰ ਵਿਸ਼ਵਾਸ ਹੋਊਗਾ ਤਾਂ ਹੀ ਭਰੂਗਾ ਹਨਾ, ਜੇ ਡਾਕਟਰ ਨੂੰ ਵਿਸ਼ਵਾਸ ਨਾ ਕਿੱਥੋਂ ਭਰੂਗਾ ਹਨਾ ਵੀਰੇ।
ਹਾਂਜੀ ਹਾਂਜੀ ਹਾਂਜੀ। ਹਾਂਜੀ, ਸਹੀ ਗੱਲ ਹੈ ਜੀ। ਸਹੀ ਗੱਲ ਹੈ, ਹਾਂਜੀ ਹਾਂਜੀ।
ਅੱਛਾ ਅੱਜ ਜਾਨਵਰ ਆਪਾਂ ਵੇਚਣੇ ਆ ਦੋ, ਤੇ ਦੋ ਜਾਨਵਰ ਆਪਾਂ ਵੈਸੇ ਨਾਲ ਸ਼ੌਂਕ ਦੇ ਵਿਖਾ ਦਿੰਦੇ ਹਨਾ ਬਾਈ।
ਹਾਂਜੀ। ਹਾਂਜੀ ਹਾਂਜੀ।
ਠੀਕ ਆ, ਆਪਾਂ ਝੋਟੀ ਦੀ ਗੱਲ ਕਰ ਲਈਏ ਪਹਿਲੇ ਨੰਬਰ ਵਾਲੀ ਦੀ, ਇਹਦੀ ਕੀ ਡਿਟੇਲ ਆ ਵੀਰੇ?
ਵੀਰੇ ਦੋ ਦੰਦ ਦਾ ਮੂੰਹੋਂ ਤੇ ਪੰਦਰਾਂ ਜਨਵਰੀ ਨੂੰ ਦਿਨ ਪੂਰੇ ਹੁੰਦੇ ਆ।
ਅੱਛਾ, ਅੱਜ ਆਪਾਂ ਛੇ ਜਨਵਰੀ ਨੂੰ ਉਹਨੂੰ ਕਵਰ ਕਰ ਪੰਜ ਨੂੰ ਹਨਾ, ਦਸ ਦਿਨ ਪਏ ਆ ਹਜੇ।
ਹਾਂਜੀ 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 ਹਾਂਜੀ, ਪੰਜ ਦਸ ਦਿਨ ਪਏ ਆ।
ਹੂੰ, ਥੱਲੋਂ ਥੱਲੋਂ ਬਹੁਤ ਕੱਟੀ ਖਰੀ ਆ ਹਨਾ ਵੀਰੇ।
ਹਾਂਜੀ ਹਾਂਜੀ, ਪੂਰੀ ਵਧੀਆ ਵੀਰੇ। ਹਾਂਜੀ।
ਹੂੰ, ਇਹਦੇ ਕੋਈ ਸੀਮਨ ਦੀ ਡਿਟੇਲ ਹੈਗੀ ਆ ਆਪਦੀ ਵੀਰੇ ਕਿ ਨਹੀਂ?
ਹਾਂਜੀ ਵੀਰੇ, ਤਰਤਾਲੀ ਚੁਰੰਜਾ ਤੋਂ ਸੀ ਆਈ ਹਿਸਾਰ ਦੇ ਮਤਲਬ ਗੱਭਣ।
ਤਰਤਾਲੀ ਚੁਰੰਜਾ ਤੋਂ ਇਹ ਗੱਬਣ ਸੀ ਆਰ ਵਾਲੀ ਤੋਂ ਹੈ, ਤੇ ਦਿਨ ਇਹਦੇ ਹਜੇ ਪੰਦਰਾਂ ਜਨਵਰੀ ਨੂੰ ਪੂਰੇ ਆ।
ਚੁਰੰਜਾ, ਹਾਂ, ਹਾਂਜੀ ਹਾਂਜੀ। ਹਾਂਜੀ ਹਾਂਜੀ। ਦਿਨ ਪੂਰੇ ਹੁੰਦੇ, ਹਾਂਜੀ।
ਥੱਲੋਂ ਬਹੁਤ ਖਰੀ ਕੱਟੀ, ਦੋ ਦੰਦਾਂ ਮੂੰਹ ਹੈ, ਲੋਲੀ ਪੋਲੀ ਪਈ ਹੈ ਜਿੰਨੀ ਹੈਗੀ ਆ ਨਾ ਵੀਰੇ।
ਹਾਂਜੀ, ਦੋ ਦੰਦ ਜੀ। ਹਾਂਜੀ ਹਾਂਜੀ।
ਹੂੰ, ਉਪਰਾ ਕਰਦੀ ਆ ਥੋੜਾ ਧਲਿਆਰਾ ਪਾਇਆ।
ਓਪਰਾ ਕਰਦੀ ਕਿਉਂਕਿ ਆਪਣਾ ਖੇਤਾਂ 'ਚ ਘਰ ਕਰਕੇ ਕੋਈ ਆਉਂਦਾ ਆਉਂਦਾ ਜਾਂਦਾ ਘੱਟ ਆ।
ਹੂੰ, ਇਹ ਕਹਿੰਦਾ ਧਲਿਆਰਾ ਧਲੂਰਾ ਨਵਾਂ ਪਾਇਆ ਜਦੋਂ ਫਰਕ ਪੈ ਜਾਂਦਾ।
ਹਾਂਜੀ, ਧਲਿਆਰਾ ਅੱਜ ਪਹਿਲੀ ਤਾਂ ਨਹੀਂ ਹੋਣੀ ਪਾਇਆ।
ਹੂੰ, ਲਿਆ ਵੀਰੇ, ਮੋੜ ਲਿਆ ਬਾਈ।
ਹਾਂਜੀ
ਵਾਕਿਆ ਝੋਟੀ ਦੀ ਸ਼ਕੀਨੀ ਸ਼ਕੂਨੀ ਚੰਗੀ ਆ ਬਾਈ, ਹਨਾ ਵੀਰੇ?
ਹਾਂਜੀ ਹਾਂਜੀ।
ਹੂੰ। ਅੱਛਾ, ਇੱਕ ਗੱਲ ਦੱਸੀ ਮੈਨੂੰ, ਦੁੱਧ ਤੇਰੇ ਹਿਸਾਬ ਨਾਲ ਕਿੰਨਾ ਦੇ ਜੂਗੀ ਪਹਿਲੇ ਸੂਏ ਦੇ ਵੀਰੇ?
ਵੀਰੇ, ਇਹਦੀ ਮਾਂ ਦਾ ਦੁੱਧ ਸੀਗਾ ਬਾਰਾਂ ਕਿੱਲੋ।
ਠੀਕ ਆ ਵੀਰੇ।
ਹਾਂਜੀ
ਤੇ ਇਹ ਪਾਪਾ ਰੱਖੇ ਸੁੱਖ ਦਸ ਕਿਲੋ ਤਾਂ ਗਿਆਰਾਂ ਪਾਊਗੀ ਯਾਰ ਪਰ।
ਹਾਂਜੀ। ਦਊਗੀ ਇੰਨਾ ਕੁ ਤਾਂ। ਹਾਂਜੀ ਹਾਂਜੀ ਹਾਂਜੀ।
ਹਾਂ, ਲੇਵਾ ਬੇਸ਼ੱਕ ਥੋੜਾ ਜਿਹਾ ਘੱਟ ਦਿਖਾਵੇ, ਪਰਫੈਕਟ ਲੇਵਾ ਬਣੂਗਾ ਬਹੁਤ ਸੋਹਣਾ।
ਇਹਦੀ ਮਾਂ ਦਾ ਵੀ ਮਤਲਬ ਕਿ ਮਤਲਬ ਪੂਰਾ ਨਾਲ ਹੀ ਸੀ, ਮਤਲਬ ਫਿਰ ਪਰਫੈਕਟ ਸੀਗਾ।
ਹਾਂ ਹਾਂ, ਫਿੱਟ ਰੇਟ ਲੇਵੇ ਵਾਲੀ।
ਹਾਂਜੀ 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 ਹਾਂਜੀ। ਫੈਟ ਫੈਟ ਲੈਵਲ ਵਾਲੀ ਸੀਗੀ।
ਹਾਂ ਨਹੀਂ ਠੀਕ ਆ ਵੱਡੇ ਬਾਈ, ਕੀ ਬਾਤ ਆ।
ਹਾਂਜੀ ਹਾਂਜੀ।
ਮੂੰਹ ਦੋ ਦੰਦ ਹੋ ਗਈ ਹੈ।
ਹੈ ਮੂੰਹ ਦੋ ਦੰਦ ਜੀ।
ਠੀਕ ਆ ਵੀਰੇ। ਤੇ ਰੇਟ ਵੀਰੇ ਕੀ ਰੱਖਾਂਗੇ ਆਪਾਂ ਵੱਡੇ ਬਾਈ ਇਹਨਾਂ?
ਰੇਟ ਇਹਦਾ ਵੀਰੇ ਇੱਕ ਦਸ ਆ ਜੀ।
ਇੱਕ ਲੱਖ ਤੇ ਦਸ ਹਜ਼ਾਰ ਰੁਪਏ।
ਹਾਂਜੀ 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 ਜ਼ਰੂਰ ਵੀਰੇ।
ਮਾਨਤਨ ਵਿੱਚੋਂ ਕਰ ਦਿਆਂਗੇ ਵੀਰੇ। ਠੀਕ ਆ ਵੱਡੇ।
ਹਾਂ
ਲੈ ਵੀ ਮਿੱਤਰੋ, ਲੇਵਾ ਲੂਵਾ ਵੇਖੋ ਕਰਾਂ ਦੀ, ਦੋ ਦੰਦ ਕੱਟੀ ਆ, ਭਲੂਣ ਪਹਿਲਣ, ਤੇ ਇੱਕ ਲੱਖ ਤੇ ਦਸ ਹਜ਼ਾਰ ਰੁਪਈਆ ਕੀਮਤ ਆ। ਮਾਨਤਨ ਵੀਰਾਂ ਵਿੱਚੋਂ ਜ਼ਰੂਰ ਕਰੂਗਾ ਅਰਸ਼ ਬਾਈ। ਜਦੋਂ ਤੁਸੀਂ ਬਾਈ ਦੇ ਕੋਲੇ ਆ ਗਏ, ਤੁਹਾਡਾ ਮਨ ਬਾਗੋ ਬਾਗ ਹੋ ਜਾਊਗਾ। ਥੋੜਾ ਜਿਹਾ ਓਪਰਾ ਕਰਦੀ ਆ, ਡਰਦੀ ਆ। ਇੱਕ ਵੀਰੇ ਨੇ ਪਾਇਆ ਧਲਿਆਰਾ ਬਾਈ। ਠੀਕ ਆ। ਹੁਣ ਦੀਪ ਸਿੰਗ ਸੁੰਗ ਵਿਖਾ ਦੇ ਕੱਟੀ ਦੇ ਬਾਈ, ਬਹੁਤ ਸੋਹਣਾ ਮੂੰਹ ਮੱਥਾ ਆ ਵੇਖੋ ਵੀਰੇ। ਠੀਕ ਆ ਬਾਈ। ਹੁਣ ਇਹਦੀ ਇੱਕ ਗਰੋੜ ਪੁੜਾ ਪੜਾ ਪਲੇਨ ਸਾਰੀ ਝੋਟੀ, ਥੱਲੋਂ ਵੀ ਪਲੇਨ ਉੱਤੋਂ ਵੀ ਪਲੇਨ, ਖਬਰਦਾਰ ਝੋਟੀ ਆ। ਦਸਾਂ ਦਿਨਾਂ ਨੂੰ ਤਾਂ ਹੋਰ ਝੋਟੀ ਨੇ ਨਾ ਪੂਰੀ ਨਿਖਰ ਜਾਣਾ ਮਿੱਤਰੋ। ਦੁੱਧ ਦਸ ਗਿਆਰਾਂ ਕਿਲੋ ਟੌਰਾਂ ਨਾਲ ਪਾ ਜੂਗੀ। ਆਉਣ ਵਾਲੇ ਸੂਇਆਂ ਦੇ ਵਿੱਚ ਵਾਧੇ ਵਾਲਾ ਸਿਸਟਮ ਆ, ਘਾਟੇ ਵਾਲਾ ਨਹੀਂ। ਅੱਜ ਇੱਕ ਦਸ ਡਿਮਾਂਡ ਆ, ਵਿੱਚੋਂ ਮਾਨਤਾਨ ਹੋ ਜਾਊਗਾ। ਅੱਛਾ ਵੀਰੇ, ਇਹ ਤਾਂ ਹੋ ਗਈ ਆਪਣੀ ਝੋਟੀ ਹਨਾ।
ਹਾਂਜੀ।
ਦੋ ਨੰਬਰ ਤੇ ਕੱਟਾ ਜਿਹੜਾ ਆਪਣਾ ਵੀਰੇ,
ਵੀਰੇ ਕੱਟਾ ਉਹ ਆਪਣੇ ਉਮਰ।
ਲੈ ਇਹ ਕੱਟਾ ਵੀਰੇ ਹਨਾ ਆਪਣਾ, ਇਹ ਕਿੰਨੇ ਮਹੀਨਿਆਂ ਦਾ ਹੋ ਗਿਆ ਵੱਡੇ?
ਹਾਂਜੀ ਵੀਰੇ, ਨੌ ਮਹੀਨੇ ਦੀ ਉਮਰ ਆ।
ਨੌ ਮਹੀਨੇ।
ਹਾਂਜੀ ਵੀਰੇ, ਬਲੀ ਬੱਧਨੀ ਦਾ ਇਹ ਆਪ ਆ ਇਹ।
ਠੀਕ ਆ। ਇਹ ਕਿਹੜੇ ਸੀਮਨ ਦਾ ਆ ਗਿਆ ਵੀਰੇ? ਬਲੀ ਬੱਧਨੀ ਵਾਲੇ ਦਾ ਹੈ। ਕੀ ਬਾਤ ਆ ਵੀਰੇ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਬਾਈ। ਤੇ ਮਾਂ ਦਾ ਦੁੱਧ ਵੀਰੇ?
ਮਾਂ ਵੀਰੇ ਆਪਣੀ ਉਹ ਖੜੀ ਸਾਹਮਣੇ ਵੱਡੀ ਮੱਝ।
ਪਰਲੇ ਬਾਈ ਵੱਡੀ ਬਹਿਣ ਉਹਦਾ ਹੀ ਬੱਚਾ ਇਹ ਹੈ।
ਹਾਂਜੀ ਹਾਂਜੀ, ਉਹਦਾ ਬੱਚਾ ਜੀ ਇਹ।
ਠੀਕ ਆ ਵੀਰੇ।
ਤੇ ਆਪਾਂ ਇਹਦੀ ਲਾਈਵ ਮਿਲਕਿੰਗ ਕਰਾਈ ਹੋਈ ਆ ਗਰਮੀ ਦੇ ਵਿੱਚ ਜੂਨ ਦੇ ਮਹੀਨੇ ਸਿੱਧਕ ਡੇਅਰੀ ਫਾਰਮ ਤੇ।
ਜਗਜੀਤ ਵੀਰੇ ਦੇ ਚੈਨਲ ਤੇ।
ਹਾਂਜੀ ਹਾਂਜੀ।
ਲੈ ਵੀ ਮਿੱਤਰੋ, ਜਗਜੀਤ ਵੀਰੇ ਦੇ ਚੈਨਲ ਸਿੱਧਕ ਡੇਅਰੀ ਫਾਰਮਿੰਗ ਦੇ ਉੱਤੇ ਇਹ ਕੱਟੇ ਦੀ ਮਾਂ ਦੀ ਲਾਈਵ ਚਵਾਈ ਹੋਈ ਹੋਈ ਆ। ਅਠਾਰਾਂ ਕਿਲੋ ਅਠਾਰਾਂ ਕਿਲੋ ਸੱਤ ਸੌ ਸੱਤਰ ਗ੍ਰਾਮ।
ਸੱਤ ਸੌ ਸੱਤਰ ਗ੍ਰਾਮ ਜੀ।
ਮੇਰੇ ਹਿਸਾਬ ਨਾਲ ਉਹ ਟੈਂਪਰੇਚਰ ਵੀ ਡਾਊਨ ਪਾ ਗਈ ਹੋਈ ਮੈਂ ਨਾ।
ਹਾਂਜੀ ਹਾਂਜੀ ਵੀਰੇ, ਉਦੋਂ ਮਤਲਬ ਗਰਮੀ ਦੇ ਵਿੱਚ ਮਤਲਬ ਇੱਕੀ ਦੇ ਨੇੜੇ ਸੀਗੀ ਵੀਰੇ ਉਦੋਂ, ਤੇ ਟੈਂਪਰੇਚਰ ਇੱਕ ਸੌ ਪੰਜ ਹੋ ਗਿਆ ਸੀਗਾ।
ਹਾਂ, ਨਹੀਂ ਤਾਂ ਵੀਹ ਤੋਂ ਬਾਹਰ ਚੱਲਦੀ ਸੀ ਇਹ। ਹੂੰ, ਕੀ ਬਾਤ ਆ। ਇੱਕ ਸੌ ਪੰਜ ਹੋ ਗਿਆ ਜੀ, ਤੇ ਫਿਰ ਵੀ ਅਠਾਰਾਂ ਕਿਲੋ ਤੇ ਰਿਕਾਰਡ ਬਣਾ ਗਈ ਜਾਣੀ ਕਿ ਹਨਾ।
ਹਾਂਜੀ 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 ਹਾਂਜੀ।
ਉਹਦਾ ਕੱਟਾ ਇਹ ਹੈ।
ਉਦੋਂ ਨੇ ਮਤਲਬ ਦੋ ਦਿਨ ਪੱਠੇ ਨਹੀਂ ਖਾਦੇ ਜਮਾਂ ਹੀ।
ਕੀ ਬਾਤ ਆ। ਉਹਨੇ ਠੀਕ ਹੈ, ਫਿਰ ਵੀ ਹੂੰ, ਫਿਰ ਵੀ ਉਂਝ ਪੀਕ ਪੀਕ ਲੈਵਲ ਤੁਹਾਡਾ ਵਾਲਾ ਇੱਕੀ ਬਾਈ ਦਾ ਫੜੀ ਰੱਖਦੀ ਚ।
ਹਾਂਜੀ, ਪੱਠੇ ਛੱਡ ਗਈ, ਮਤਲਬ ਮਤਲਬ ਸਾਰਾ ਕੁਝ ਛੱਡ ਗਈ ਸੀ ਆਪਦਾ, ਪਰ ਫਿਰ ਵੀ ਉਹਦੇ ਕਰਮ ਵਾਲੀ ਨੇ ਲਾਜ ਰੱਖ ਲਈ। ਹਾਂਜੀ ਹਾਂਜੀ ਹਾਂਜੀ, ਫੜਦੀ ਹੈ ਜੀ।
ਕੀ ਬਾਤ ਆ ਵੀਰੇ।
ਹਾਂਜੀ
ਫਿਰ ਮਾਣਾ ਚੰਗੇ ਦੁੱਧ ਵਾਲੀ ਮੈਂ ਆ ਤੇਰੇ ਕੋਲੇ।
ਹਾਂਜੀ ਹਾਂਜੀ, ਪੂਰੀ ਜੀ।
ਠੀਕ ਆ ਬਾਈ।
ਉਹਦੀ ਆਪਣੀ ਭੈਣ ਵੀ ਇਹਦੀ ਹੈਗੀ ਆਪਣੇ ਕੋਲੇ, ਉਹ ਨਾਲ ਖੜੀ ਹੈ ਪਰਲੇ ਪਾਸੇ।
ਇਹਦੀ ਭੈਣ ਇਹ ਕੱਟੇ ਦੀ ਹੈ।
ਹਾਂਜੀ ਹਾਂਜੀ
ਠੀਕ ਆ ਵੀਰੇ, ਠੀਕ ਆ। ਅੱਛਾ, ਇਹ ਇਹ ਆ ਇਹਦੀ ਮਾਂ ਆ ਗਈ ਹਨਾ ਬਈ।
ਹਾਂਜੀ, ਇਹ ਇਹਦੀ ਮਾਂ ਜੀ।
ਆ ਜਿਹੜੀ ਮਾਂ ਮਿੱਤਰੋ, ਜਿਹਦੀਆਂ ਗੱਲਾਂ ਬਾਤਾਂ ਚਰਚਾ 'ਚ ਆਈ ਸੀ ਮੀਣੀ ਮੈਂ ਇਹ ਉਦੋਂ ਕਰਮਾਂ ਵਾਲੇ ਬਹੁਤ ਚੰਗਾ ਰਿਕਾਰਡ ਬਣਾਇਆ ਸੀ ਇਹਨੇ ਵੀਰੇ।
ਹਾਂਜੀ,
ਇਹ ਇੱਕੀ ਕਿਲੋ ਤੇ ਪੀਕ ਲੈਵਲ ਚੱਲਦੀ ਸੀ, ਪਰ ਇਹ ਟੈਂਪਰੇਚਰ ਡਾਊਨ ਪਾ ਗਈ। ਦੋ ਚਵਾਈਆਂ ਐਂਡ ਵਾਲੀਆਂ ਸੀ ਜਿਹੜੀਆਂ, ਫਿਰ ਵੀ ਅਠਾਰਾਂ ਕਿਲੋ ਸੱਤ ਸੌ ਸੱਤਰ ਗ੍ਰਾਮ ਦੁੱਧ ਰਿਕਾਰਡ ਕਰਵਾ ਗਈ ਸੀ ਇਹ ਲਾਈਵ ਚਵਾਈ ਦੇ ਵਿੱਚ ਵੀਰੇ।
ਸੱਤਰ ਗ੍ਰਾਮ ਜੀ।
ਜਗਜੀਤ ਵੀਰੇ ਦੇ ਚੈਨਲ ਤੇ ਜਾ ਕੇ ਦੇਖ ਸਕਦੇ ਆ, ਸਿੱਧਕ ਡੇਅਰੀ ਫਾਰਮਿੰਗ ਤੇ। ਉਹ ਇਸ ਮਾਂ ਦਾ ਇਹ ਕੱਟਾ, ਇਹ ਪਿਓ ਵਾਲੇ ਪੱਖ ਤੋਂ ਹੈਗਾ ਬਲੀ ਬੱਧਨੀ ਦਾ। ਤੇ ਜਦੋਂ ਬਲੀ ਦਾ ਨਾਮ ਆ ਜਾਵੇ ਨਾ ਵੀਰੇ, ਤੇ ਉਦੋਂ ਫਿਰ ਚਰਚਾ ਕਿਉਂ ਨਾ ਹੋਵੇ, ਗੱਲ ਟਿਕਾਣੇ ਨਹੀਂ ਲੱਗਦੀ।
ਹਾਂਜੀ ਹਾਂਜੀ
ਬਹੁਤ ਚੰਗਾ ਰਿਜ਼ਲਟ ਆ ਬਲੀ ਬੱਧਨੀ ਵਾਲੇ ਦਾ।
ਤੇ ਫਿਰ ਬਾਈ ਹੁਣ ਸੋਨੇ ਤੇ ਸੁਹਾਗੇ ਵਾਲੀ ਗੱਲ ਆ, ਬਣੀ ਬਣਾਈ ਬਰੀਡ ਦਾ ਕੱਟਾ ਮਿਲ ਜਾਣਾ ਤੁਹਾਨੂੰ।
ਹਾਂਜੀ, ਇਹਦੀ ਪਰਲੀ ਭੈਣ ਆ ਗਈ ਹੈ ਜੀ। ਉਦੋਂ ਮਤਲਬ ਜਦੋਂ ਆਪਾਂ ਚਵਾਈ ਕਰਾਈ ਸੀ ਉਦੋਂ ਇਹ ਪਿੱਛੇ ਕੱਟੀ ਸੀ ਉਦੋਂ।
ਆਹ ਭੈਣ ਆ ਗਈ ਆ। ਉਦੋਂ ਇਹ ਕੱਟੀ ਪਿੱਛੇ, ਉਦੋਂ ਡੇਢ ਮਹੀਨੇ ਜਦੋਂ ਮਾਂ ਦੀ ਇਹਦੀ ਦੀ ਚਵਾਈ ਹੋਈ ਹੈ।
ਡੇਢ ਮਹੀਨੇ ਦੀ ਕੱਟੀ ਸੀਗੀ। ਚਵਾਈ ਕਰਾਈ ਆਪਾਂ ਜੀ।
ਠੀਕ ਆ ਬਾਈ, ਉਦੋਂ ਗਾਂ ਵਾਲੇ ਸੂਏ ਦਾ ਕੱਟਾ ਆ ਗਿਆ ਹਨਾ।
ਹਾਂਜੀ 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 ਉਹ ਹਾਂਜੀ ਗੱਭਣ ਆ ਵੀਰੇ ਹੁਣ ਇਹ, ਮਤਲਬ ਢਾਈ ਕੁ ਮਹੀਨੇ ਦੀ ਗੱਭਣ ਆ।
ਠੀਕ ਹੈ, ਇਹ ਗੱਭਣ ਹੋ ਗਈ ਝੋਟੀ ਵੀਰੇ ਫਿਰ? ਹੂੰ, ਇਹ ਕਿਹੜੇ ਸੀਮਨ ਦੀ ਸੀ ਕੱਟੀ ਵੀਰੇ?
ਇਹ ਵੀਰੇ ਸੈਗ ਦੇ ਚਾਲੀ ਇੱਕ ਬਾਹਠ ਦੀ ਕੱਟੀ ਆ ਜੀ।
ਇਹ ਸਾਈਡ ਦੇ ਚਾਲੀ ਇੱਕ ਬਾੜ ਦੀ।
ਬਾਹਠ ਦੀ।
ਹੁਣ ਇਹ ਗੱਭਣ ਕਿੰਨੇ ਚਿਰ ਦੀ ਹੋ ਗਈ ਬ੍ਰਦਰ?
ਹਾਂਜੀ, ਇਹ ਢਾਈ ਕੁ ਮਹੀਨਿਆਂ ਦੀ ਹੋਈ ਆ ਵੀਰੇ ਹੁਣ।
ਢਾਈਆਂ ਮਹੀਨੇ ਦੀ ਗੱਭਣ ਹੋ ਗਈ।
ਹਾਂਜੀ ਹਾਂਜੀ ਹਾਂਜੀ।
ਲੈ ਵੀ ਮਿੱਤਰੋ, ਇਹ ਕੱਟੇ ਦੀ ਭੈਣ ਵਿਖਾਤੀ ਤੁਹਾਨੂੰ, ਮਾਂ ਵੀ।
ਝੋਲੀ ਦੇਖੋ ਇਹਦੀ, ਮੈਂ ਝੋਟੀ ਦੀ ਵੀਰੇ।
ਹਾਂ, ਝੋਲੀ ਵਿਖਾਉਣ ਵਾਲੀ ਆ ਤੇਰੀ ਗੱਲ ਆ ਹਨਾ।
ਹਾਂਜੀ ਹਾਂਜੀ ਹਾਂਜੀ।
ਠੀਕ ਆ ਬਈ, ਵਾਕਈ ਚੀਜ਼ ਆ ਕਿ ਥੱਲੋਂ ਬਈ ਹਨਾ। ਇਹ ਕਿੰਨੇ ਚਿਰ ਦੀ ਗੱਭਣ? ਢਾਈਆਂ ਮਹੀਨੇ ਦੀ। ਚੈੱਕ ਪਾਸ ਹੋ ਗਈ।
ਢਾਈ ਮਹੀਨਿਆਂ ਦੀ ਵੀਰੇ। ਹਾਂਜੀ, ਚੈੱਕ ਪਾਸ ਹੋ ਗਈ।
ਕਿਆ ਬਾਤ ਆ, ਬਸ ਸਾਂਭ ਲਈ ਇਹਨਾਂ ਦੀ ਰੂਹ ਨਾਲ ਬਾਬਾ ਰੱਖੇ ਸੁੱਖ, ਕੋਈ ਨਾ ਕੋਈ ਕਰੂਗੀ ਪਹਿਲੇ ਸੂਏ ਹਨਾ।
ਹਾਂਜੀ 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 ਜ਼ਰੂਰ ਜੀ।
ਹੂੰ, ਇਹਦੀ ਵੀ ਚਵਾਈ ਕਰਾਈ ਆਪਾਂ ਜੀ। ਠੀਕ ਆ, ਤੇ ਇਹ ਹੋ ਗਈ ਵੀਰੇ ਮਾਂ ਧੀ ਤੇ ਪੁੱਤ, ਤਿੰਨੇ ਚੀਜ਼ਾਂ ਦਾ ਖਾਨਦਾਨ ਵਿਖਾਤਾ ਤੁਹਾਨੂੰ ਬਾਈ।
ਹਾਂਜੀ ਹਾਂਜੀ ਹਾਂਜੀ।
ਖਾਨਦਾਨ ਦਾ ਕੱਟਾ ਜਿਹੜਾ ਮਿਲ ਜਾਵੇ ਨਾ ਤੇ ਬਹੁਤ ਵਧੀਆ ਚੀਜ਼ ਹੁੰਦੀ ਆ। ਇਹ ਕੱਟੇ ਦਾ ਰੇਟ ਵੀਰੇ ਫਿਰ ਆਪਾਂ
ਰੇਟ ਇਹਦਾ ਵੀਰੇ ਫੋਨ ਤੇ ਕਰ ਲਾਂਗੇ। ਹਾਂ ਜੈ ਜੀ ਜੈ ਜੀ।
ਜਾਰੀ ਦੇ ਦੇ ਹਨਾ। ਠੀਕ ਆ ਬਈ, ਲੈ ਵੀ ਮਿੱਤਰੋ, ਹਾਂ ਬਾਈ, ਜਿਹਨੇ ਮੱਝਾਂ ਦੇ ਵਿੱਚ ਦੁੱਧ ਵਾਲੀ ਲਾਈਨ ਪੈਦਾ ਕਰਨੀ ਹੈ ਨਾ, ਉਹ ਭਰਾ ਤੋਂ ਕੱਟਾ ਜ਼ਰੂਰ ਲੈ ਜਾਓ।
ਸਾਂਭਣ ਵਾਲਾ ਵੀਰ ਹੋਵੇ ਕੋਈ ਆਪਾਂ, ਹਾਂਜੀ ਉੱਦਾਂ ਦੀ ਗੱਲ ਨਹੀਂ। ਹਾਂਜੀ
ਮਾਂ ਦਾ ਰਿਕਾਰਡ ਦੁੱਧ ਦਾ ਤੁਹਾਨੂੰ ਇੱਕ ਤਾਂ ਹੁੰਦਾ ਕਹਿਣ ਵਾਲਾ ਵੀ ਬਾਈ ਕਿਲੋ ਦਿੰਦੀ ਆ ਬਾਈ ਇਹਦੀ ਮਾਂ, ਲੈ ਜਾ ਪੰਜਾਹ ਹਜ਼ਾਰ ਦਾ, ਕੋਈ ਚੱਕਰ ਨਹੀਂ।
ਹਾਂਜੀ।
ਇੱਕ ਹੁੰਦਾ ਵੀਰੇ ਚਵਾਇਆ ਚਵਾਇਆ ਹੋਇਆ, ਵਿਖਾਇਆ ਹੋਇਆ, ਲੋਕਾਂ ਦੀ ਕਚਹਿਰੀ 'ਚ ਹਾਜ਼ਰ ਕੀਤਾ ਹੋਇਆ, ਬਹੁਤ ਵੱਡੀ ਗੱਲ ਆ।
ਪ੍ਰੂਫ ਆ ਜੀ ਨਾਲ, ਪ੍ਰੂਫ ਆ ਜੀ। ਹਾਂਜੀ ਹਾਂਜੀ ਹਾਂਜੀ।
ਤੇ ਨੰਬਰ ਕਿੰਨਾ ਗਿਆ ਅਰਸ਼ ਵੀਰੇ ਆਪਣਾ ਬਾਈ?
ਤਿਹੱਤਰ ਚਾਰ ਬਹੱਤਰ ਛਿਆਲੀ ਇੱਕ ਇਕਿਆਸੀ ਜੀ।
ਜੀ ਇੱਕ ਵਾਰੀ ਹੋਰ ਬੋਲਦੀ ਅਰਸ਼ ਬਾਈ ਜੀ।
ਤਿਹੱਤਰ ਚਾਰ ਬਹੱਤਰ ਛਿਆਲੀ ਇੱਕ ਇਕਿਆਸੀ।
ਹੂੰ, ਠੀਕ ਹੈ ਵੀਰੇ।
ਹਾਂਜੀ
ਲੈ ਵੀ ਮਿੱਤਰੋ, ਹੁਣ ਇਹ ਨਾ ਕਹਿ ਦਿਓ ਵੀ ਕਿਤੇ ਤੂੰ ਹੰਕਾਰ ਗਿਆ ਜਿਹੜਾ ਗੱਡੀ ਦੇ ਵਿੱਚ ਵੀਡੀਓ ਬਣਾਉਣਾ ਪਿਆ ਬਹਿ ਕੇ। ਵੀ ਭਰਾਵੋ ਮੇਰੀ ਮਜਬੂਰੀ ਆ, ਮੈਨੂੰ ਉਤਰਨਾ ਔਖਾ, ਇਸ ਕਰਕੇ ਮੈਂ ਗੱਡੀ 'ਤੇ ਵੀਡੀਓ ਬਣਾ ਰਿਹਾ, ਕਿਉਂਕਿ ਕਹਿਣ ਵਾਲੇ ਕਮੈਂਟ ਕਰਨ ਵਾਲੇ ਨੂੰ ਦੱਸਣਾ ਵੀ ਜ਼ਰੂਰੀ ਹੁੰਦਾ।
ਹਾਂਜੀ
ਨੰਬਰ ਬਾਈ ਦਾ ਸਕਰੀਨ ਦੇ ਉੱਤੇ ਆ, ਪਿੰਡ ਤਲਵੰਡੀ ਭੰਗੇਰੀਆਂ, ਜ਼ਿਲ੍ਹਾ ਮੋਗਾ। ਜਾਣਕਾਰੀ ਲਈ ਤੁਸੀਂ ਬਾਈ ਦਾ ਅਰਸ਼। ਚੰਗਾ ਅਰਸ਼ ਵੀਰੇ, ਬਹੁਤ ਬਹੁਤ ਧੰਨਵਾਦ ਤੇਰਾ ਟਾਈਮ ਦੇਣ ਦੇ ਲਈ, ਸ਼ੁਕਰੀਆ।
ਹਾਂਜੀ ਧੰਨਵਾਦ ਜੀ। ਓਕੇ ਵੀਰੇ, thank you ਵੀਰੇ।
ਜਿਉਂਦੇ ਰਹੋ।
ਹਾਂਜੀ।